ਵਿਸ਼ਾਲ।
ਹਾਂਜੀ ਬਾਈ।
ਜਿਹੜੇ ਤੂੰ ਹਿਮਾਚਲ ਵਾਲੀ ਕੁੜੀ ਤੇ ਗੀਤ ਲਿਖਿਆ ਸੀ, ਉਹ ਸੁਣਾ ਇੱਕ ਵਾਰੀ।
ਲਓ ਜਨਾਬ। ਆਈ ਉਹ ਹਿਮਾਚਲ ਤੋਂ ਚੰਡੀਗੜ੍ਹ ਰਹਿਣ ਜੀ, ਜਿੰਨੀ ਸੋਹਣੀ ਆਵਾਜ਼ ਉਹਦੇ ਓਨੇ ਸੋਹਣੇ ਨੈਣ ਜੀ। ਆਈ ਉਹ ਹਿਮਾਚਲ ਤੋਂ ਚੰਡੀਗੜ੍ਹ ਰਹਿਣ ਜੀ, ਜਿੰਨੀ ਸੋਹਣੀ ਆਵਾਜ਼ ਉਹਦੇ ਓਨੇ ਸੋਹਣੇ ਨੈਣ ਜੀ। ਹੱਸਦੀ ਦਾ ਚਿਹਰਾ ਹੈ ਮਾਸੂਮ ਜਿਹਾ ਲੱਗੇ, ਗੱਲਾਂ ਕਰਦੀ ਉਹ ਮਿੱਠੀਆਂ ਤੇ ਭੋਲੀਆਂ। ਤੂੰ ਸੋਹਣੇ ਤਾਂ ਬਣਾਏ ਹੋਣੇ ਰੱਬਾ ਮੇਰਿਆ, ਮੈਂ ਵੇਖੀਆਂ ਨੀ ਉਹਦੇ ਜਹੀਆਂ ਸੋਹਣੀਆਂ। ਤੂੰ ਸੋਹਣੇ ਤਾਂ ਬਣਾਏ ਹੋਣੇ ਰੱਬਾ ਮੇਰਿਆ, ਮੈਂ ਵੇਖੀਆਂ ਨੀ ਉਹਦੇ ਜਹੀਆਂ ਸੋਹਣੀਆਂ। ਭੋਲੇ ਜਿਹੇ ਚਿਹਰੇ ਉੱਤੇ ਜ਼ੁਲਫਾਂ ਨੇ ਉਹਦੀਆਂ, ਲੱਗਦਾ ਹੈ ਮੈਨੂੰ ਜਿਵੇਂ ਉਹਨੂੰ ਹੈ ਸਤਾਉਂਦੀਆਂ। ਭੋਲੇ ਜਿਹੇ ਚਿਹਰੇ ਉੱਤੇ ਜ਼ੁਲਫਾਂ ਨੇ ਉਹਦੀਆਂ, ਲੱਗਦਾ ਹੈ ਮੈਨੂੰ ਜਿਵੇਂ ਉਹਨੂੰ ਹੈ ਸਤਾਉਂਦੀਆਂ। ਗੱਲਾਂ ਨਾਲ ਦਿਲ ਮੇਰਾ ਮੋਹੀ ਜਾਂਦੀ ਏ, ਗੱਲਾਂ ਨਾਲ ਦਿਲ ਮੇਰਾ ਮੋਹੀ ਜਾਂਦੀ ਏ, ਦਿਲ ਤਾਂ ਉਹਦੀਆਂ ਹਲੋਰੀਆਂ। ਤੂੰ ਸੋਹਣੇ ਤਾਂ ਬਣਾਏ ਹੋਣੇ ਰੱਬਾ ਮੇਰਿਆ, ਮੈਂ ਵੇਖੀਆਂ ਨੀ ਉਹਦੇ ਜਹੀਆਂ ਸੋਹਣੀਆਂ। ਤੂੰ ਸੋਹਣੇ ਤਾਂ ਬਣਾਏ ਹੋਣੇ ਰੱਬਾ ਮੇਰਿਆ, ਮੈਂ ਵੇਖੀਆਂ ਨੀ ਉਹਦੇ ਜਹੀਆਂ ਸੋਹਣੀਆਂ।